ਅੱਜ ਅਸੀਂ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਅਤੇ ITC ਮਿਸ਼ਨ ਸੁਨਹਿਰਾ ਕੱਲ ਵੱਲੋਂ ਪਿੰਡ ਫੱਤੂਚੱਕ ਵਿੱਚ ਆਏ ਆ। ਅੱਜ ਅੱਠ ਮਾਰਚ ਨੂੰ ਮਹਿਲਾ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਪਿੰਡ ਦੇ ਸਰਪੰਚ ਇਹ, ਰਾਜਵੀਰ ਕੌਰ ਜੀ ਨੇ, ਜੋ ਕਿ ਮਹਿਲਾ ਸ਼ਕਤੀ ਦਾ ਇੱਕ ਉਦਾਹਰਨ ਨੇ, ਇਹਨਾਂ ਨੇ ਪਿੰਡ ਦੇ ਵਿੱਚ ਬਹੁਤ ਵਿਕਾਸ ਕਾਰਜ ਕਰਾਏ ਆ ਤੇ ਇਹ ਪਿੰਡ ਦੀਆਂ ਮਹਿਲਾਵਾਂ ਨੂੰ ਨਾਲ ਲੈ ਕੇ ਪਿੰਡ ਦੀ ਨਰੇਗਾ ਸਕੀਮ ਹੋ ਗਈ ਜਾਂ ਆਈਐਚਐਲ ਸਕੀਮ ਹੋ ਗਈ, ਹੋਰ ITC ਮਿਸ਼ਨ ਦੇ ਜੋ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਜੋ ਇਸ ਪਿੰਡ ਦੀਆਂ ਔਰਤਾਂ ਨੇ, ਉਹਨਾਂ ਉਹਨਾਂ ਨੂੰ ਦੱਸਿਆ, ਉਹਨਾਂ ਦੇ ਜੋ ਵੀ ਅਧਿਕਾਰ ਨੇ ਉਹਨਾਂ ਬਾਰੇ ਦੱਸਿਆ ਗਿਆ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਰੀ ਆਪਣੇ ਮੋਹਤਬਾਰ ਪਿੰਡ ਦੇ ਪਤਵੰਤੇ ਪਹੁੰਚੇ ਸੀ, ਸਾਰਿਆਂ ਨੇ ਮਿਲ ਕੇ ਮਨਾਇਆ। ਬਹੁਤ ਬਹੁਤ ਧੰਨਵਾਦ।
ਮੈਂ ਕੁਲਵੀਰ ਸਿੰਘ, ਪਿੰਡ ਫੱਤੂਚੱਕ। ਅੱਜ ਅਸੀਂ ਸਾਰੇ ਅੱਠ ਮਾਰਚ ਮਹਿਲਾ ਦਿਵਸ ਵਾਲੇ ਦਿਨ ਅ, ਸਾਰਾ ਪਿੰਡ ਇਕੱਤਰ ਹੋਇਆ ਹੈ ਤੇ ਅੱਜ ਮਹਿਲਾ ਦਿਵਸ ਮਨਾਇਆ ਗਿਆ ਹੈ। ਇਸ ਵਿੱਚ ITC ਕੰਪਨੀ ਔਰ ਜਲ ਸਪਲਾਈ ਵਿਭਾਗ ਵੱਲੋਂ ਅ, ਸੈਮੀਨਾਰ ਕਰਾਇਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਅ, ਨਾਰੀ ਦੇ ਸਸ਼ਕਤੀਕਰਨ ਬਾਰੇ ਸਾਰਾ ਕੁਝ ਵਿਚਾਰ ਵਟਾਂਦਰਾ ਕੀਤਾ ਹੈ। ਔਰ ਗੁਰੂ ਨਾਨਕ ਦੇਵ ਜੀ ਦੱਸੇ ਅਨੁਸਾਰ "ਸੋ ਕਿਉ ਮੰਦਾ ਆਖੀਏ ਜਿਤ ਜੰਮਿਆ ਰਾਜਾਨ"। ਅੱਜ ਔਰਤ ਦੀ ਅ, ਗੁਣਾਂ ਦੀ ਮਹਿਮਾ ਗਾਈ ਗਈ ਹੈ ਤੇ ਸਾਰਿਆਂ ਨੂੰ, ਖਾਸ ਕਰਕੇ ਔਰਤਾਂ ਨੂੰ ਉਹਨਾਂ ਦੇ ਅਧਿਕਾਰਾਂ ਪ੍ਰਤੀ ਅ, ਜਾਗਰੂਕ ਕੀਤਾ ਗਿਆ ਹੈ ਤੇ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਕਿੱਦਾਂ ਇਹ ਔਰਤਾਂ ਦੇ ਜਿਹੜੇ ਅਧਿਕਾਰ ਹੈ, ਉਹਦੇ ਵਾਸਤੇ ਅਮਰੀਕਾ ਵਿੱਚ ਇੱਕ ਕ੍ਰਾਂਤੀ ਆਈ ਸੀ, ਸੰਘਰਸ਼ ਕੀਤਾ ਗਿਆ ਸੀ। ਉਸ ਉਪਰੰਤ ਉਹ ਤੋਂ ਬਾਅਦ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਅਤੇ ਸਮਾਜ ਵਿੱਚ ਬਰਾਬਰ ਦਾ ਅਧਿਕਾਰ ਅਤੇ ਵੱਖ-ਵੱਖ ਨੌਕਰੀਆਂ, ਪੰਚਾਇਤਾਂ ਵਿੱਚ ਅਧਿਕਾਰ, ਸਰਕਾਰ ਵਿੱਚ ਯੋਗਦਾਨ, ਅਤੇ ਅੱਜ ਉਹਨਾਂ ਨੂੰ ਤੇਤੀ ਪਰਸੈਂਟ ਆਰਕਸ਼ਣ ਦਿੱਤਾ ਗਿਆ ਹੈ। ਔਰ ਇੱਕ ਜੋ ਪਾਰਟੀ ਹੈ, ਅ, ਉਹਨਾਂ ਨੇ ਮਹਿਲਾ ਨੂੰ ਪੰਜਾਹ ਪਰਸੈਂਟ ਅਧਿਕਾਰ ਦੇਣ ਦੀ ਗੱਲ ਕਹੀ ਹੈ ਔਰ ਇਹ ਅੱਗੇ ਵਾਸਤੇ ਹੋਰ ਵਧੀਆ ਹੋ ਜਾ ਰਿਹਾ ਹੈ ਤੇ ਤਾਂ ਜੋ ਔਰਤ ਔਰ ਮਰਦ ਦਾ ਜੋ ਜੋ ਫਾਸਲਾ ਸਦੀਆਂ ਤੋਂ ਚੱਲਿਆ ਆ ਰਿਹਾ ਸੀ, ਉਸ ਨੂੰ ਪੂਰਿਆ ਜਾ ਸਕੇ। ਧੰਨਵਾਦ ਸਰ।